ਠੀਕ ਹੈ।
ਦੂਜਾ ਇਹ ਹੈਗਾ ਵੀ ਕੰਪਨੀ ਵੱਲੋਂ ਸੱਤ cc ਤੇਲ ਆਉਂਦਾ ਹਰੇਕ ਟਰੈਕਟਰ ਦਾ।
ਹੂੰ ਹਰ ਇੱਕ ਟਰੈਕਟਰ ਦਾ ਜੀ?
ਹਰ ਇੱਕ ਟਰੈਕਟਰ ਸੱਤ ਲਾ ਲਓ, ਅੱਠ ਲਾ ਲਓ, ਵੀ ਇੱਕ ਗੇੜ ਆਗਾ।
ਹੂੰ
ਸੱਤ ਅੱਠ cc ਤੇਲ ਕੰਪਨੀ ਟਰੈਕਟਰ ਦਾ ਦਿੰਦੀ ਆ, ਜਿਹੜਾ ਨਾਨ ਟਰਬੋ ਟਰੈਕਟਰ ਸਹੀ ਉਹਦਾ ਬਰਨ ਕਰਦਾ, ਮਤਲਬ ਉਹਦਾ ਬਲਾਸਟ ਓਕੇ ਓਕੇ ਹੁੰਦਾਗਾ, ਉਹ ਸਮੋਕ ਨਹੀਂ ਦਿਖਾਉਂਦਾਗਾ, ਜ਼ੀਰੋ ਸਮੋਕ ਦਿਖਾਉਂਦਾ ਹਨਾ।
ਹੂੰ ਜ਼ੀਰੋ ਸਮੋਕ ਹੋਏਗੀ। ਹੂੰ
ਉਹ ਕੀ ਹੈਗਾ, ਉਹ ਪੰਜਾਹ ਪਾਵਰ ਦਾ ਤੇਲ ਹੈਗਾ।
ਠੀਕ ਹੈ ਜੀ।
ਸੱਤ cc, ਪੰਜਾਹ ਐਚ ਪੀ ਦਾ।
ਪੰਜਾਹ ਐਚ ਪੀ ਦਾ ਤੇਲ।
ਹੁਣ ਆਪਣੇ ਟਰੈਕਟਰ ਇਸ ਟਾਈਮ ਜਿੰਨੇ ਵੀ ਮੇਲਿਆਂ ਤੇ ਚੱਲ ਰਿਹਾ, ਸਾਰਿਆਂ ਨੂੰ ਪਤਾ, ਇਹ ਕੋਈ ਮੈਂ ਇਕੱਲਾ ਨਹੀਂ ਕਰ ਰਿਹਾ, ਕੋਈ ਚਾਲੀ cc, ਕੋਈ ਬਿਆਲੀ cc, ਕੋਈ ਅਠੱਤੀ cc, ਕਹੀ ਤਾਂ ਮੈਂ ਦੇਖਿਆ ਸੰਤਾਲੀ ਸੰਤਾਲੀ cc ਵੀ ਸ਼ੋਅ ਕਰੀ ਜਾਂਦੇ ਹਨਾ, ਦਿਖਾਈ ਜਾਂਦੇ ਆ।
ਹੂੰ ਹਾਂ, ਇਹਦੀ ਵੀਰੇ ਕੋਈ ਲਿਮਟ ਵੀ ਹੈਗੀ ਵੀ ਇੰਨੇ cc ਤੱਕ ਆਪਾਂ ਲਿਜਾ ਸਕਦੇ ਹਾਂ? ਹਜੇ ਤੱਕ ਕੋਈ ਹੈ ਲਿਮਟ ਕਿਸੇ ਚੀਜ਼ ਦੀ?
ਲਿਮਟ ਤਾਂ ਇਹਦੀ ਵੀਰੇ ਕੋਈ ਨਹੀਂ, ਸਹੀ ਗੱਲ ਦੱਸਾਂ ਮੈਂ ਤੁਹਾਨੂੰ, ਸਮਾਨ ਰੋਜ਼ ਨਵਾਂ ਆ ਰਿਹਾ ਹਨਾ।
ਹੂੰ
ਹਰੇਕ ਬੰਦੇ ਦੀ ਜਿਹੜਾ ਕੰਮ ਕਰਦਾ ਪੰਪ ਵਾਲਾ, ਉਹਦੀ ਪਹੁੰਚ ਆ ਵੀ ਉਹ ਕਿੰਨੇ ਕੁ ਲੈਵਲ ਦਾ ਉਹਦੇ ਕੋਲੇ ਸਮਾਨ ਆ ਰਿਹਾ ਹੈਗਾ।
ਹੂੰ
ਇਹ ਪਲੰਜਰਾਂ ਦੇ ਸਾਰੇ ਆ, ਜਿਉਂ-ਜਿਉਂ ਆਪਾਂ ਜਿੰਨੇ ਵੱਡੇ ਪਲੰਜਰ ਲਈ ਜਾਵਾਂਗੇ ਉਨਾ ਉਹ ਤੇਲ ਚੱਕੀ ਜਾਂਦੇ ਹੈਗੇ।
ਠੀਕ ਹੈ।
ਇਹਦੇ 'ਚ ਕੋਈ ਹਲੇ ਤੱਕ ਲਿਮਟ ਹੈ ਨਹੀਂਗੀ।
ਲਿਮਟ ਨਹੀਂ ਹੈ।
ਹਾਂ, ਪਰ ਆਪਾਂ ਗੱਲ ਕਰਦੇ ਸੀਗੇ ਪਾਵਰ ਦੀ ਵੀ ਕਿਵੇਂ ਪਤਾ ਕਰੀਏ।
ਹੂੰ ਹੂੰ
ਤੀਹ cc ਜਿਹੜਾ ਤੇਲ ਆ ਵੀਰੇ, ਅਠਾਈ ਤੀਹ cc, ਜਿਹੜੇ ਹਿਸਾਬ ਨਾਲ ਆਪਾਂ ਮੋਡੀਫਿਕੇਸ਼ਨ ਕਰਦੇ ਹਾਂ ਜਾਂ ਹੋਰ ਵੀ ਚੰਗੀ ਮੋਡੀਫਿਕੇਸ਼ਨ ਭਰਾ ਕਰਦੇ ਆ, ਤਾਂ ਤੀਹ cc ਤੇਲ ਤੱਕ ਟਰੈਕਟਰ ਸਮੋਕ ਖਤਮ ਕਰ ਜਾਂਦਾ, ਖਤਮ ਕਰ ਜਾਂਦਾ ਤੀਹ cc ਤੱਕ।
ਹੂੰ ਸਮੋਕ ਖਤਮ ਹੁੰਦਾ। ਠੀਕ ਹੈ। ਇੰਨਾ ਜਿਹੜਾ ਤੇਲ ਮੱਚੇਗਾ ਵਿੱਚ।
ਹਾਂ, ਜਦੋਂ ਆਪਾਂ ਚੰਗੀ ਮੋਡੀਫਿਕੇਸ਼ਨ ਦਿੰਦੇ ਆ ਨਾ, ਅਠਾਈ ਤੋਂ ਤੀਹ cc ਤੇਲ ਟਰੈਕਟਰ ਸਮੋਕ ਖਤਮ ਕਰ ਜਾਂਦਾ।
ਠੀਕ ਹੈ ਜੀ।
ਜੇ ਮੇਲੇ ਤੇ ਵੀ ਚਲਾਵਾਂਗੇ ਤਾਂ ਵੀ ਬਿਨਾਂ ਸਮੋਕ ਤੋਂ ਚੱਲੂਗਾ, ਕਿਉਂਕਿ ਆਪਾਂ ਹੌਲੈਂਡ ਚੱਲਦਾ ਦੇਖਦੇ ਹਾਂ, ਤੀਹ cc ਤੱਕ ਹੀ ਜਾਂਦਾਗਾ, ਉਹ ਆਪਦਾ ਸਮੋਕ ਸਾਰਾ ਖਤਮ ਕਰ ਜਾਂਦਾ।
ਹੂੰ ਠੀਕ ਹੈ।
ਤੇ ਅਠਾਈ ਤੀਹ cc ਤੱਕ ਆਮ, ਚਲੋ ਆਪਾਂ ਨੂੰ ਪਤਾ ਰੂਟਰ ਪੰਪ ਦੇ ਬਾਰ ਜ਼ਿਆਦੇ ਹੁੰਦੇ ਆ, ਉਹ ਥੋੜਾ ਜਿਹਾ ਬਿਹਤਰ ਤਰੀਕੇ ਨਾਲ ਸਮੋਕ ਖਤਮ ਕਰ ਦਿੰਦਾ।
ਹੂੰ ਹੂੰ
ਪਰ ਆਮ ਟਰੈਕਟਰ ਵੀ ਆਪਾਂ ਦੇਖੀਏ ਵੀ ਸਤਾਈ ਅਠਾਈ cc ਤੇਲ ਨੂੰ ਖਤਮ ਕਰ ਦਿੰਦੇ ਆਗੇ।
ਠੀਕ ਹੈ ਜੀ।
ਹੁਣ ਜਿਹੜਾ ਸਤਾਈ ਅਠਾਈ cc ਤੇਲ ਆਗਾ, ਹੁਣ ਜੇ ਆਪਾਂ ਸੱਤ ਨੂੰ ਚਾਰ ਥਾਂ ਕਰੀਏ ਤਾਂ ਅਠਾਈ cc ਹੋ ਗਿਆ, ਤੇ ਦੋ ਸੌ ਐਚ ਪੀ ਦਾ ਤੇਲ ਹੋ ਗਿਆ।
ਹੂੰ ਹਾਂਜੀ, ਸੱਤ ਚੌਕਾ ਅਠਾਈ, ਹਾਂ, ਦੋ ਸੌ ਐਚ ਪੀ ਦਾ,
ਠੀਕ ਹੈ, ਤੇ ਜਿੱਥੇ ਟਰੈਕਟਰ ਨੇ ਸਮੋਕ ਖਤਮ ਕਰਤਾ ਉੱਥੇ ਦੋ ਸੌ ਐਚ ਪੀ ਕੱਢੂਗਾ, ਕੱਢੂਗਾ ਜਿੱਥੇ ਸਮੋਕ ਖਤਮ ਕਰ ਗਿਆ।
ਦੋ ਸੌ ਐਚ ਪੀ ਕੱਢੇਗਾ। ਤੇ ਵੀਰੇ ਦੋ ਸੌ ਐਚ ਪੀ ਪੰਜਾਹ।